ਨਹੀਂ ਸੱਟਣਾ ਨਹੀਂ ਹੈਗਾ, ਚੱਕ ਕੇ ਵੀ ਮਾਰਨਾ ਹੈਗਾ। ਆਰਾਮ ਨਾਲ, ਠੀਕ ਆ, ਚੱਲ। ਹਾਂ, ਚਾਹੇ ਹਲਕਾ ਨਹੀਂ ਦੇਖਣਾ ਮੂਹਰੇ ਬੰਦਾ, ਹਲਕਾ ਉਹਦੇ ਨਾਲ ਵੀ ਪੂਰਾ ਐਂ ਖੜਨਾ ਹੀ ਉਹਦੇ ਬਰਾਬਰ ਦਾ ਹੀ ਆ। ਨਾ ਤਕੜੇ ਤੋਂ ਡਰਨਾ ਆਪਾਂ ਨੇ ਵੀ ਜੇ ਤਕੜਾ। ਹਾਂ, very good, very good, very good. ਆਰਾਮ ਨਾਲ, ਕਾਹਲੀ ਨਾ ਕਰ, ਕਾਹਲੀ ਨਾ ਕਰ, ਕਾਹਲੀ ਨਾ ਕਰ। ਜੇ ਬਾਹਰ ਲੱਤ ਬਾਹਰ ਕੱਢਦਾ, ਪੱਟੀ ਪੱਟੀ ਬਣਾ ਲਾ। ਜੇ ਲੱਤ ਬਾਹਰ ਕੱਢਦਾ, ਪੱਟੀ ਬਣਾ ਲਾ। ਜੇ ਲੱਤ ਬਾਹਰ ਕੱਢਦਾ, ਗਿਰਨਾ ਗਿਰਨਾ, ਥੱਲੇ ਨਾ ਗਿਰੇ ਯਾਰ। ਹਾਂ, ਚੜ ਚੜ ਉੱਤੇ ਚੜ, ਇੱਧਰ ਨੂੰ ਘੁਮਾ ਦੇ ਮੇਰੇ ਕੰਨੀ ਨੂੰ, ਲੱਤ ਖਿੱਚ ਲੈ ਅੰਦਰ ਨੂੰ। ਹਾਂ ਹਾਂ, ਪਕੜ ਛੱਡੀ ਇੱਕ ਮਿੰਟ। ਆ ਦੇਖ, ਤੂੰ ਉਹਦੇ ਕਹਿ ਕੇ ਲੱਗਿਆ ਸੀ, ਖੜਾ ਹੋਈ, ਤੂੰ ਉਹਦੇ ਕਹਿ ਕੇ ਲੱਗਿਆ ਵਾ ਤੂੰ, ਠੀਕ ਆ? ਤੈਨੂੰ ਕਹੀ ਜਾਂਦਾ ਵੀ ਇਹ ਲੱਤ ਬਾਹਰ ਕੱਢਦਾ, ਇਹ ਲੱਤਾਂ ਬਾਹਰ ਕੱਢ ਗਿਆ, ਤੂੰ ਇੱਥੋਂ ਪੱਟੀ ਬਣਾ ਲਾ ਮਾੜਾ ਜਿਹਾ, ਕੰਮ ਵੀ ਨਹੀਂ ਹੋਣਾ, ਇੱਥੇ ਹੀ ਕਰੂਗਾ। ਜੇ ਇੱਥੋਂ ਵੀ ਨਹੀਂ ਫੜਿਆ ਜਾਂਦਾ, ਠੀਕ ਆ, ਤੂੰ ਇੱਥੇ ਥੱਲੇ ਆ ਜਾ, ਉਹਦੇ ਇੱਥੇ ਆ ਜਾ, ਠੀਕ ਆ? ਇੱਥੋਂ ਤੂੰ ਜ਼ੋਰ ਮਾਰੀ ਜਾਈਂ, ਇੱਥੋਂ ਇੱਥੋਂ ਮਾੜਾ ਜਿਹਾ ਨਾ ਇੱਧਰ ਨੂੰ ਘੁਮਾ ਲਾ ਇਹਨੂੰ, ਉੱਪਰ ਉੱਪਰ ਚੜ੍ਹ ਉਹਦੇ, ਠੀਕ ਆ? ਦਿਮਾਗ ਨਾਲ ਐਨ ਵੀ ਸਮਝ ਲੈ ਵੀ ਤੂੰ ਬਹੁਤ ਕਾਰੀਗਰ ਭਲਵਾਨ, ਉਹ ਹਿਸਾਬ ਨਾਲ ਜ਼ੋਰ ਕਰ ਮੇਰੇ ਨਾਲ, ਕਾਹਲੀ ਨਹੀਂ ਕਰਨੀ। ਉੱਪਰ ਉੱਪਰ ਗ੍ਰਿਪ ਲੈ ਲਾ, ਦੂਆ ਹੱਥ ਥੱਲੇ ਖਿੱਚ ਲਾ। ਆਰਾਮ ਨਾਲ, ਆਰਾਮ ਨਾਲ, ਮੂੰਹ ਨਹੀਂ ਫੜਨਾ। ਹਾਂ, ਠੀਕ ਹੈ, ਠੀਕ ਹੈ, ਤੇਰੇ ਕੋਲੇ ਕਰ ਤੂੰ ਬਸ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਗੁੱਟ ਕੱਢ ਲੈ ਅੰਦਰ ਦੀ, ਅੰਦਰਲਾ ਗੁੱਟ ਕੱਢ। ਹਾਂ, ਉਹ ਬਾ ਬਾ, ਹਾਂ, ਇੱਕ ਬਾਂਹ ਨਹੀਂ ਮੁੜਨੀ, ਖਿੱਚ। ਵਜਨ ਰੱਖ ਹੱਥ ਤੇ ਨੇ ਆਪ ਲੰਬਾ ਹੋ ਜਾਣਾ। ਹਾਂ ਬਸ, ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕਾਹਲੀ ਨਾ ਕਰੀ, ਆਰਾਮ ਨਾਲ ਮਾਰ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਅਨਮੋਲ, ਸ਼ਾਬਾਸ਼। ਡਰਨਾ ਨਹੀਂ ਅਨਮੋਲ, ਡਰਨਾ ਨਹੀਂ, ਐਨ ਖੁੱਲ ਕੇ ਘੋਲ ਉਹਦੇ ਨਾਲ। ਤੂੰ ਵੀ ਦਾਅ ਦੂ ਮਾਰਿਆ ਕਰ, ਤੈਨੂੰ ਨਾਲੇ ਵੀ ਦੱਸੇ ਹੋਏ ਨੇ, ਕੋਈ ਨਹੀਂ ਮਾਰਦਾ ਤੂੰ। ਚੱਲ ਪੱਟੀ ਪੁੱਟੀ ਕਰਿਆ ਕਰ ਅਨਮੋਲ ਦੇ। ਬਹਿਣਾ ਨਹੀਂ ਵੀ, ਡੰਡ ਲਾ ਉੱਠ ਮਿੰਟ। ਬਚਾ ਕੇ, ਬਚਾ ਕੇ, ਬਚਾ ਕੇ, ਕਾਹਲੀ ਨਾ ਕਰ, ਕਾਹਲੀ ਨਾ ਕਰ, ਹੌਲੀ ਹੌਲੀ ਹੌਲੀ। ਸ਼ਾਬਾਸ਼। ਤੂੰ ਉਹ ਕੰਮ ਨਹੀਂ ਕਰਨਾ ਵੀ ਤੈਨੂੰ ਫੜਦਾ ਹੋਵੇ, ਤੈਨੂੰ ਅਗਲਾ ਫੜ ਲਵੇ, ਉਹ ਕੰਮ ਨਹੀਂ ਕਰਨਾ। ਠੀਕ ਹੈ?
ਇਹ 'ਚ ਵਜਨ ਵੀ ਬਹੁਤ ਆ ਨਾ ਇਹਦਾ, 49 ਕਿਲੋ ਵਜਨ ਹੈ ਇਹ 'ਚ।
ਜਿਹੜਾ ਥੋੜਾ ਜਿਹਾ ਉਹ ਆ। ਹਾਂ, ਵਜਨ ਚੱਲ ਚੱਲ, ਉਹੀ ਇਹਨੂੰ ਮੈਂ ਕਹਿਣਾ ਵੀ ਆਪਾਂ ਨੂੰ ਖਤਰਾ, ਉਹ ਕੰਮ ਉਹ ਕਰੂਗਾ।
36, 13 ਕਿਲੋ ਵਜਨ ਵੱਧ ਆ ਇਹਦੇ ਨਾਲੋਂ ਸਾਹਬ ਨਾਲੋਂ ਇਹ 'ਚ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਉਮਰ 'ਚ ਵੀ ਵੱਡਾ।
ਮੋੜਾ ਕਰ ਲਿਆ ਕਰ, ਜੇ ਹੱਥ ਅੰਦਰ ਰੱਖਦਾ ਮੋੜਾ ਕਰ ਲਿਆ ਕਰ, ਚੰਗਾ ਵਧੀਆ ਕੰਮ ਆ।
ਰਾਮ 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 ਨਾਲ, ਬਾਹਰ ਬੂਰ ਦੇਖ ਕੇ, ਆਰਾਮ ਨਾਲ, ਆਰਾਮ ਨਾਲ, ਕਾਹਲੀ ਨਾ ਕਰ। ਸ਼ਾਬਾਸ਼ ਸ਼ਾਬਾਸ਼, ਉਹ ਵੈਰੀ ਗੁੱਡ। ਚੱਲ ਚੱਲ।
5 ਕਿਲੋ ਭਾਰ ਹੋਰ ਵੀ ਵੱਧ ਜਵੇ ਨਾ ਇਹਦਾ, ਉਹਦੇ ਨਾਲੇ ਕੰਮ ਲੋਟ ਆ ਜਾਣਾ।
ਹਾਂ ਚੱਲ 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 ਚੱਲ, ਕਲਾਸ ਪਕੜਾ, ਚਲੋ ਕਲਾਸ ਪਕੜਾ, ਜ਼ੋਰ ਲਾ ਜ਼ੋਰ। ਹਾਰਡ ਫ੍ਰੈਕਚਰ ਹੈ। ਸ਼ਾਬਾਸ਼ ਰਮਨ, ਵੈਰੀ ਗੁੱਡ, ਬਹੁਤ ਵਧੀਆ ਲੜਨ ਲੱਗ ਗਿਆ ਤੂੰ ਪਹਿਲਾਂ ਨਾਲੋਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉੱਥੋਂ ਹੀ ਬਾਈ ਫਾਲ ਕਰਨਾ ਦੀ, ਘੁਮਾਉਣਾ ਦੀ। ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ, ਕਾਹਲੀ ਨਾ ਕਰ, ਖੱਗਾ ਚੜ੍ਹ ਦੇ।
ਚਾੜ ਦੇ ਖੱਗਾ।
ਹਾਂ ਚੱਲ ਵੀ।
ਟੈਂਕਰ 'ਚ ਵਜਨ ਬਹੁਤ ਆ, 49 ਕਿਲੋ ਭਾਰ ਆ, ਕਿਉਂਕਿ ਇਹ ਗੇਮ ਆ ਜਿਹੜੀ ਕੱਲੀ ਦਾ ਪੇਜ ਦੀ ਵੀ ਨਹੀਂ ਹੈਗੀ, ਵਜਨ ਹੋਣਾ ਵੀ ਬਹੁਤ ਜ਼ਰੂਰੀ ਆ।
ਇਹ ਗੱਲ ਨਾ ਕਰਿਆ ਰੋਜ਼, ਮੈਨੂੰ ਵਧੀਆ ਨਹੀਂ ਲੱਗਦਾ ਵਾਰ ਵਾਰ ਰੋਜ਼।
ਸਾਹਬ ਦਾ ਵਜਨ ਵਧੂਗਾ, ਲੇਟ ਵਧੂਗਾ। ਇਹ ਤਾਂ ਤਕਨੀਕ ਦੇ ਸਿਰ 'ਤੇ ਚੱਲੀ ਜਾਂਦਾ, ਨਹੀਂ ਤਾਂ ਕਿੱਥੇ ਟੈਂਕਰ ਖੜਨ ਦੇਵੇ ਇਹਨੂੰ। ਵਜਨ ਬਹੁਤ ਆ, 13-14 ਕਿਲੋ ਵਜਨ ਦਾ ਫਰਕ ਆ।
ਜੰਪ ਵਾਲੇ, ਜੰਪ ਵਾਲੇ, ਜੰਪ ਵਾਲੇ ਮਿੱਤਰੋ, ਜੰਪ ਵਾਲੇ। ਕੱਪੜੇ ਪਾ ਲਓ, ਟੀ ਸ਼ਰਟਾਂ।